ਹਾਂਜੀ ਮਿੱਤਰੋ, ਜਿਹੜਾ ਤੁਸੀਂ ਮੇਰੇ ਪਿੱਛੇ ਆ ਚਿਮਨੀ ਜੀ ਦੇਖੀ ਜਾਂਦੇ ਹੋ, ਭੱਠਾ ਜਿਹਾ ਲੱਗਿਆ ਵਾ, ਇਹ ਕੋਈ ਆਮ ਭੱਠਾ ਨਹੀਂ ਹੈਗਾ। ਇੱਥੇ ਮਿੱਤਰੋ ਜਿਹੜੀ ਘਰਾਂ ਦੇ ਵਿੱਚ ਆਪਣੇ ਡਿਜ਼ਾਈਨ ਬਣਦੇ ਆ, ਸੱਤਾਂ ਦੇ ਫੁੱਲ ਬੂਟੀਆਂ ਜਾਂ ਆਮ ਪਾ ਦਿੰਦੇ ਆ, ਇੱਥੇ ਮਿੱਤਰੋ ਉਹ POP ਤਿਆਰ ਹੁੰਦੀ ਆ। ਤੇ ਇਧਰਲੇ ਪਾਸੇ ਕਰੀ ਕੈਮਰਾ ਮਾਰਦੀ ਜਿਹੜਾ ਆਹ ਮਿੱਤਰੋ, ਇਧਰਲੇ ਪਾਸੇ ਲਾਏ ਪਏ ਆ ਵੱਡੇ ਵੱਡੇ ਪੱਥਰ, ਇਹ ਸਾਰੇ ਦੇ ਸਾਰੇ ਪੱਥਰ POP ਦੇ ਆ। ਤੇ ਇਹ ਵਰਕ ਕਿਵੇਂ ਕਰਦੀ ਆ? ਉਹ ਜਿਹੜੀ ਲੋਡਿੰਗ ਵਾਲੀ ਲੱਗੀ ਪਈ ਆ ਜੀ, ਪੱਥਰ ਚੜਾਉਂਦੀ ਆ ਉਹ ਪੱਥਰ, ਜਿਵੇਂ ਆ ਛੋਟੇ ਕੰਕਰ ਪੱਥਰ ਆ ਗਏ। ਇਧਰਲੇ ਪਾਸੇ ਆ ਦੇਖੋ, ਬਰੀਕ ਮਾਲ ਆ ਇੱਥੇ ਆ ਗਿਆ। ਉਦੋਂ ਬਾਅਦ ਦੇ ਵਿੱਚ ਇਹ ਉਹ ਚੈਨ ਕੁੱਪੀ ਦੇ ਨਾਲ ਲੋਡ ਹੋ ਕੇ ਦੂਜੇ ਪਾਸੇ ਜਾਊਗਾ ਤੇ ਇੱਥੇ ਮਾਲ ਬਰੀਕ ਹੋ ਜਾਂਦਾ। ਤਾਂ ਉਧਰ ਜਿੱਥੇ ਵੜ ਗਿਆ ਤੂੰ, ਇਧਰਲੇ ਪਾਸੇ ਦੀ ਆ ਜਾ, ਜਲ ਜਾਏਗਾ। ਇਹ ਬਿਲ ਬਹੁਤ ਗਰਮ ਆ ਜਿੱਥੇ ਤੂੰ ਫਿਰਦਾ, ਇਹ ਗਰਮ ਆਗਾ ਕੰਮ। ਤੇ ਜਿੱਥੋਂ ਦੀ ਮੈਂ ਲੰਘੂ ਹੁਣ ਤੂੰ ਉੱਥੋਂ ਨਹੀਂ ਲੰਘਣਾ। ਤੇ ਇਹ ਪੂਰਾ ਗਰਮ ਮਾਲ ਆ ਜੀ। ਪਹਿਲਾਂ ਇਹਨੂੰ ਪ- ਪਕਾ ਕੇ ਬਰੀਕ ਕਰਿਆ ਜਾਂਦਾ। ਪਹਿਲਾਂ ਇਹਨੂੰ ਸਾਰੇ ਮਾਲ ਨੂੰ ਚੰਗੀ ਤਰ੍ਹਾਂ ਪਕਾਇਆ ਜਾਂਦਾ। ਇਹਦੇ ਉੱਪਰ ਦੀ ਆਈ ਇਹਨੂੰ ਚੰਗੀ ਤਰ੍ਹਾਂ ਪਕਾਇਆ ਜਾਂਦਾ, ਉਸ ਤੋਂ ਬਾਅਦ ਦੇ ਵਿੱਚ ਕਿਤੇ ਜਾ ਕੇ। ਹੁਣ ਤੁਹਾਨੂੰ ਵਰਕ ਦਿਖਾਉਣਾ ਹੈ POP ਤਿਆਰ ਹੁੰਦੀ ਕਿਵੇਂ ਆ। ਆਹ ਭੱਠੀ ਲੱਗੀ ਵੀ ਆ ਜੀ ਇੱਥੇ। ਆਹ ਭੱਠੀ ਦੇ ਵਿੱਚ ਇੱਧਰ ਲੱਕੜਾਂ ਪਈਆਂ, ਲੱਕੜਾਂ, ਬੂਰਾ ਬਾਰਾ, ਇੱਥੇ ਜਿਹੜੇ ਚੀਜ਼ ਮਿਲ ਜਾਂਦੀ ਆ ਉਹਨੂੰ ਇਹਦੇ ਅੰਦਰ ਸਿੱਟਿਆ ਜਾਂਦਾ ਆ। ਵੱਡੇ ਸਾਰੇ ਇਹਦਾ ਗੇਟ ਬੰਦ ਕਰਕੇ ਆ ਭੱਠੀ ਚੱਲਦੀ ਆ। ਇਹ ਬਲੋਰ ਲੱਗਿਆ ਵਾ ਵੱਡਾ ਮੋਟਰ ਦੇ ਨਾਲ, ਇਹ ਹਵਾ ਮਾਰਦਾ ਰਹਿੰਦਾ। ਤੇ ਜਿਹੜੀ ਉਹ ਪੁਲੀ ਲੱਗੀ ਵੀ ਆ, ਉੱਧਰ ਵੀ ਇੱਕ ਮੋਟਰ ਕੰਮ ਕਰਦੀ ਆ। ਉਹ ਜਿਹੜਾ ਧੁਰਾ ਜਿਹਾ ਘੁੰਮੀ ਜਾਂਦਾ ਇਹਦੇ ਵਿੱਚ ਆ, ਜਿਹੜਾ ਸੇਕ ਨੂੰ ਘੁਮਾਉਂਦਾ ਰਹਿੰਦਾ ਜਿਹੜਾ ਮਾਲ ਆ। ਉਹ ਆ ਗਈ ਚੈਨ ਕੁੱਪੀ ਉਹ ਜਿਹੜੀ ਤੁਹਾਨੂੰ ਦੂਜੇ ਪਾਸੇ ਆਪਾਂ ਦਿਖਾਈ ਸੀ। ਉਧਰੋਂ ਮਾਲ ਉਹਦੇ ਉੱਤੇ ਚੜੂਗਾ, ਸਾਰੇ ਦਾ ਸਾਰਾ ਉਹਦੇ ਵਿੱਚ ਜਾਊਗਾ। ਉਹਦੇ ਵਿੱਚ ਜਾ ਕੇ ਉੱਥੋਂ ਇਹਦੇ ਵਿੱਚ ਪੈਂਦਾ। ਆ ਜਾਓ ਹੁਣ ਤੁਹਾਨੂੰ ਦਿਖਾਉਣੇ ਆ। ਉਧਰੋਂ ਦੇਖੋ ਮਾਲ ਲੋਡ ਹੋ ਗਿਆ ਸਾਰਾ ਮਾਲ, ਇੱਕ ਵਾਰ ਇੱਥੇ ਆ ਕੇ ਡਿੱਗ ਪੂ। ਥੱਲਿਓਂ ਮਾਲ ਆ ਜਿਹੜਾ ਆਹ ਜਗ੍ਹਾ ਤੇ ਉੱਤੇ ਆ ਜੂ। ਮਿੱਤਰੋ ਦੇਖੋ, ਜਿਹੜੇ ਪੱਟਿਆਂ ਰਾਹੀਂ ਜਿੰਨਾ ਮਾਲ ਉਧਰੋਂ ਲੋਡ ਹੁੰਦਾ ਚੜਦਾਗਾ, ਇਹਦੇ ਵਿੱਚ ਪੈ ਜਾਂਦਾ ਚੌਕੀ ਚੱਕੀ ਨੂੰ ਚੀਜ਼ ਦੇ ਵਿੱਚ। ਇੱਥੇ ਆ ਕੇ ਇੱਥੋਂ ਇਹਨਾਂ ਨਾਲ ਧੱਕ ਕੇ ਸਾਰੇ ਦਾ ਸਾਰਾ ਮਾਲ ਜਿਹੜੀ ਇਧਰਲੇ ਪਾਸੇ ਆ ਕਮਰਾ ਜਿਹਾ ਬਣਿਆ, ਇਹਦੇ ਚ ਅੱਗ ਚੱਲਦੀ ਆ, ਪੂਰੀ ਫੁੱਲ ਅੱਗ ਚੱਲਦੀ ਆ। ਉਹ ਬਾਈ ਦੇਖੋ ਉਧਰ ਕਰੀ ਵੀ ਜਾਂਦਾ ਹਨਾ ਸੈੱਟ। ਅੱਗ ਚੱਲਦੀ ਆ, ਉਹਦੇ ਵਿੱਚ ਜਾਂਦਾ, ਉਦੋਂ ਬਾਅਦ ਦੇ ਵਿੱਚ ਪੂਰਾ ਤਪ ਕੇ ਬਰੀਕ ਹੋ ਕੇ ਇਧਰਲੇ ਪਾਸੇ ਆਣਾ। ਜਿਵੇਂ ਉਹ ਸਾਰਾ ਗਰਮ ਆ, ਉਹ ਪੂਰਾ ਗਰਮ ਹੈ ਨਾ, ਉਹ ਉਧਰਲੇ ਪਾਸੇ ਆ ਜਾਂਦਾ ਜੀ ਗਰਮ। ਹੁਣ ਤੁਹਾਨੂੰ ਇਧਰਲੇ ਪਾਸੇ ਆ ਜਾ ਕੇ ਹੁਣ ਗਰਮ ਮਾਲ ਉਧਰ ਜਾ ਕੇ ਉੱਥੇ ਆ ਜਾਂਦਾ ਜੀ। ਜਿਹੜਾ ਮਾੜੀ ਮੋਟੀ ਜਿਵੇਂ ਕਰੀਏ ਇਹ ਤੋਂ ਬਾਅਦ ਦੇ ਵਿੱਚ ਕੱਚ ਰਹਿ ਜਾਂਦੀ ਆ, ਤਾਂ ਇੱਧਰ ਵੀਰਾਂ ਦੀ ਚੱਕੀ ਲੱਗੀ ਵੀ ਆ। ਆਹ ਸੀ ਜਿਵੇਂ ਆਪਣੇ ਆਟਾ ਚੱਕੀ ਹੁੰਦੀ ਆ, ਉਸ ਲੋਟ ਇਹ ਚੱਕੀ ਲੱਗੀ ਵੀ ਆ। ਚੱਕੀ ਦੇ ਵਿੱਚ, ਹਾਂਜੀ ਠੀਕ ਹੈ, ਉਧਰੋਂ ਜਿਹੜਾ ਮਾਲ ਆ ਗਰਮ ਹੋ ਕੇ ਇੱਥੇ ਆ ਜਾਂਦਾ। ਇੱਥੋਂ ਫਿਰ ਚੱਕੀ ਦੇ ਵਿੱਚ ਜਾਂਦਾ, ਚੱਕੀ ਦੇ ਵਿੱਚ ਪੀਹ ਕੇ ਫਿਰ ਬਰੀਕ ਇੱਧਰ ਗੱਟੇ ਭਰੇ ਜਾਂਦੇ ਆ ਜੀ, ਬੋਰੀਆਂ ਭਰੀਆਂ ਜਾਂਦੀਆਂ, ਜਿਹੜੀਆਂ ਕਿ ਇੱਥੋਂ ਲੋਡ ਹੋ ਕੇ ਪੰਜਾਬ, ਹਰਿਆਣਾ, ਹਿਮਾਚਲ ਸਾਰੇ ਕਿਤੇ ਐਕਸਪੋਰਟ ਹੁੰਦਾ। ਤੇ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਇਧਰਲੇ ਪਾਸੇ ਬਾਈਆਂ ਦਾ ਕੰਮ ਆ ਜੀ ਪੂਰਾ ਟੌਪ ਦਾ। ਜਿਵੇਂ ਕਿ ਆਪਣੇ ਜਾਂਦੇ ਜਾਂਦੇ ਵਿੱਚ ਕਈ ਵਾਰੀ ਹਨਾ ਵਿੱਚ ਮਿਲਾਵਟ ਹੋ ਜਾਂਦੀ ਆ, ਪਰ ਇੱਥੇ ਆ ਜਿਹੜੀ ਕੁਆਲਿਟੀ ਆ POP ਦੀ, ਜਮਾ ਇੱਕ ਨੰਬਰ ਮਿਲਦੀ ਆ। ਆਹ POP ਆ ਜੀ ਜਿਹੜੀ ਆਪਣੇ ਲੱਭਿਆ ਨਹੀਂ ਮਿਲਦੀ। ਤੇ ਜੇ ਜਾਣਕਾਰੀ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਸੋ ਬਹੁਤ ਬਹੁਤ ਧੰਨਵਾਦ ਜੀ।